ਸਾਹਿਬ ਫਤਿਹ ਜੀ।
ਫਤਿਹ। ਇਹ ਮਹਾਰਾਜ ਜੀ, ਦੀਵਾਨ ਹਾਲ ਦਾ ਨਾਮ ਸਾਲਸ ਰਾਏ ਜੌਹਰੀ ਦੀਵਾਨ ਹਾਲ ਹੈ। ਇਹ ਮਹਾਰਾਜ ਜੀ ਦਾ ਜਦ ਪ੍ਰਕਾਸ਼ ਪੁਰਬ ਹੁੰਦਾ ਹੈ, ਤਿੰਨ ਦਿਨ ਦਾ ਪ੍ਰੋਗਰਾਮ ਹੁੰਦਾ ਹੈ, ਉਹ ਇਸੇ ਹਾਲ ਦੇ ਵਿੱਚ ਸਾਰਾ ਪ੍ਰੋਗਰਾਮ ਅਸੀਂ ਕਰਦੇ ਹਾਂ। ਇਹ ਸੰਤ ਬਾਬਾ ਮਹਿੰਦਰ ਸਿੰਘ ਜੀ ਯੂਕੇ ਨਿਸ਼ਕਾਮ ਸੇਵਾ ਵਾਲੇ, ਇਹ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਇਹ ਹਾਲ ਬਣਾਇਆ ਸੀਗਾ। ਇਹਦੇ ਥੱਲੇ ਜੋ ਬੇਸਮੈਂਟ ਹੈ, ਇਹ ਕੋਈ ਇਹਦੇ ਵਿੱਚ ਪਿਲਰ ਨਹੀਂ ਹੈਗਾ ਤੇ ਇਹ ਸਟੇਟ ਆਫ ਆਰਟ ਹੈ ਜੀ। ਇਹ ਜਿਹਾ ਸੋਹਣਾ ਹਾਲ ਮੈਂ ਸਮਝਦਾ ਕਿਤੇ ਵੀ ਨਹੀਂ ਹੈਗਾ ਜੀ। ਤੇ ਸਾਲਸ ਰਾਏ ਜੌਹਰੀ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹੀ ਨੂੰ ਜਗ੍ਹਾ ਦਿੱਤੀ ਸੀਗੀ ਜਦ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀਗਾ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਹਾਲ ਬਣਾਇਆ ਗਿਆ ਜੀ।
ਕੀ ਲੱਗਦਾ ਇਹਦੀ ਜਿਹੜੀ ਸਪੈਸ਼ਲ ਜਿਹੜੀ ਮੀਨਾਕਾਰੀ ਵਗੈਰਾ ਕਰਾਈ ਗਈ ਇਹ ਕਿੱਥੋਂ?
ਹਾਂਜੀ, ਸਾਰੀ ਇਹ ਸਾਰੀ ਰਾਜਸਥਾਨ ਤੋਂ ਬਾਹਰੋਂ ਆਏ ਸੀਗੇ ਲੋਕ।
ਅੱਛਾ।
ਤੇ ਬਾਬਾ ਜੀ ਨੇ ਬਹੁਤ ਪਿਆਰ ਨਾਲ ਇਸ ਨੂੰ ਬੜੀ ਮਿਹਨਤ ਨਾਲ ਬਣਾਇਆ ਹੈਗਾ। ਇਸ 'ਚ ਕੋਈ ਪਿਲਰ ਨਹੀਂ ਹੈਗਾ ਜੀ। ਇਹਦੇ ਵਿੱਚ ਤਕਰੀਬਨ ਪੰਜ ਤੋਂ ਸੱਤ ਹਜ਼ਾਰ ਬੰਦੇ ਐਡਜਸਟ ਹੋ ਜਾਂਦੇ ਨੇ ਜੀ। ਹਾਂਜੀ, ਇਹਦੇ ਵਿੱਚ ਲੇਟੈਸਟ ਬੌਸ ਕੰਪਨੀ ਦਾ ਜੀ ਆਡੀਓ ਸਿਸਟਮ ਲੱਗਿਆ ਹੈ।
ਅੱਛਾ ਜੀ।
ਐਲਈਡੀ ਲੱਗੀ ਨੇ ਦੋ ਦੋ, ਤੇ ਕੋਈ ਵੀ ਸਮਾਗਮ ਹੁੰਦਾ ਵੱਡਾ, ਅਸੀਂ ਇੱਥੇ ਹੀ ਕਰਦੇ ਹਾਂ।
ਸ਼ੁਕਰਾਨਾ ਮਹਾਰਾਜ ਦਾ, ਜਿਹੜੀ ਸੰਗਤ ਦੀ ਸੇਵਾ ਚੱਲ ਰਹੀ ਹੈ। ਗੁਰੂ ਮਹਾਰਾਜ ਨੇ ਸੇਵਾ ਦਿੱਤੀ ਹੈ, ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਸੇਵਾ ਬਖਸ਼ੀ ਹੈ ਸੰਤਾਂ ਮਹਾਂਪੁਰਸ਼ਾਂ ਨੂੰ, ਔਰ ਉਹ ਚੱਲੀ ਜਾ ਰਹੀ ਹੈ। ਸ਼ੁਕਰਾਨਾ ਮਹਾਰਾਜ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।